ਜੀ, ਮੈਂ ਐਡਵੋਕੇਟ ਸੁਨੀਲਪਾਲ ਸਿੰਘ ajnala, ਵਾਰਡ ਨੰਬਰ ਇੱਕ ਤੋਂ। ਜਿਹੜੀ ਆ ਸਾਡੀ ਗਲੀ ਹੈ ਵਾਰਡ ਨੰਬਰ ਇੱਕ ਦੀ, ਮੁਹੱਲਾ ਗੋਪਾਲ ਨਗਰ ਦੇ ਵਿੱਚ, ਇਹਨੂੰ ਵੋਟਾਂ ਤੋਂ ਇੱਕ ਹਫ਼ਤਾ ਪਹਿਲਾਂ ਸ਼ੁਰੂਆਤ ਦੀ ਕਰਾਈ ਗਈ ਗਲੀਆਂ ਦੀ। ਵੋਟਾਂ ਤੋਂ ਦੋ ਦਿਨ ਬਾਅਦ ਜਦੋਂ ਰਿਜ਼ਲਟ ਆਉਂਦਾ ਵਾ, ਰਿਜ਼ਲਟ ਤੋਂ ਅਗਲੇ ਦਿਨ ਹੀ ਮਿਸਤਰੀ ਇੱਥੋਂ ਭੱਜ ਜਾਂਦੇ ਆ। ਜਦੋਂ ਆਪਾਂ ਠੇਕੇਦਾਰ ਸਾਹਿਬ ਨੂੰ ਫੋਨ ਕਰਦੇ ਆਂ, ਭਾਈ ਤੁਸੀਂ ਗਲੀ ਕਿਉਂ ਛੱਡ ਕੇ ਭੱਜ ਗਏ, ਕੰਪਲੀਟ ਕਿਉਂ ਨਹੀਂ ਕਰ ਰਹੇ? ਕਹਿੰਦੇ ਜੀ ਸਾਡੇ ਕੋਲ ਪੈਸੇ ਨਹੀਂ ਹੈਗੇ, ਸਾਨੂੰ ਪੈਸੇ ਮਿਲਣਗੇ ਤੇ ਅਸੀਂ ਗਲੀ ਬਣਾਵਾਂਗੇ। ਫਿਰ ਇਹ ਸਾਰੇ ਜਣੇ ਭੱਟੀ ਸਾਹਿਬ ਕੋਲ ਜਾਂਦੇ ਆ, ਜਿਹੜੇ ਜਸ- ਜਸਪਾਲ ਸਿੰਘ ਢਿੱਲੋਂ ਆ, ਨਗਰ ਪੰਚਾਇਤ ajnala ਦੇ ਪ੍ਰਧਾਨ, ਉਹ ਸਾਨੂੰ ਅੱਗੋਂ ਬਾਹਾਂ ਖੜੀਆਂ ਕਰ ਦਿੰਦੇ ਵੀ ਸਾਡਾ ਖਜ਼ਾਨਾ ਹੀ ਖਾਲੀ ਆ, ਠੀਕ ਹੈ, ਕੋਈ ਗੱਲ ਨਹੀਂ ਆ, ਖਜ਼ਾਨਾ ਆਉਣਾ ਵਾ, ਫਿਰ ਆਪਾਂ ਤੁਹਾਡਾ ਕਰਦੇ ਆ ਕੰਮ। ਮੈਨੂੰ ਪਹਿਲਾਂ ਇਹ ਦੱਸਿਆ ਜਾਵੇ ਵੀ ਕੀ ਗੱਲ, ਤੁਸੀਂ ਇਹ ਲੋਕਾਂ ਨੂੰ ਗੁੰਮਰਾਹ ਕਰਕੇ ਫਿਰ ਹਵਾ 'ਚ ਗਲੀ ਸ਼ੁਰੂ ਕਰਤੀ।
ਕੀ ਹੁਣ ਗਲੀ ਦੀ?
ਪਹਿਲਾਂ ਤੇ ਨਿਕਾਸ ਪਾਣੀ ਦਾ ਬੜਾ ਵਧੀਆ ਚੱਲਦਾ ਸੀ। ਜਦੋਂ ਪੁਰਾਣੀ ਸਗੋਂ ਗਲੀ ਟੁੱਟੀ ਭੱਜੀ ਸੀ, ਉਹਦਾ ਨਿਕਾਸ ਤੇ ਪਾਣੀ ਦਾ ਹੈਗਾ ਸੀ ਨਾ ਸਾਡਾ। ਇਹਨਾਂ ਕੀ ਕੀਤਾ ਭਾਜੀ, ਇਹਨਾਂ ਸਾਰੀ ਗਲੀ ਪੁੱਟਤੀ ਪਹਿਲਾਂ, ਉਹ ਨਾਲੀਆਂ ਵੀ ਬੰਦ ਹੋ ਗਈਆਂ, ਫਿਰ ਉੱਤੇ ਮਿੱਟੀ ਸਟਾਤੀ ਆ। ਮਿੱਟੀ ਸਟਾਉਣ ਤੋਂ ਪਹਿਲਾਂ ਹਫਤਾ ਇੱਕ ਪੁੱਟਣ ਤੇ ਲਾਤਾ ਵੀ ਵੋਟਾਂ ਲੰਘ ਹੀ ਜਾਣ। ਵੋਟਾਂ ਲੰਘੀਆਂ, ਇਹਨਾਂ ਮਿੱਟੀ ਦੀਆਂ ਢੇਰੀਆਂ ਲਾਤੀਆਂ। ਰਿਜ਼ਲਟ ਤੋਂ ਬਾਅਦ ਉਹ ਵੀ ਭੱਜ ਗਏ। ਉਦਾਂ ਢੇਰੀਆਂ ਲੱਗੀਆਂ ਪਈਆਂ, ਤੁਸੀਂ ਵੇਖਣ ਦੇ।
ਗਲੀ ਦਾ ਹੁਣ ਹਾਲ ਕੀ ਹੈ, ਮੌਜੂਦਾ ਹਾਲਾਤ?
ਆ ਵੇਖੋ ਗਲੀ ਦੀ ਕਿੰਨੀ ਖਸਤਾ ਹਾਲਤ ਆ। ਸਾਡੇ ਦੋ ਬੱਚੇ ਬਿਮਾਰ ਹੋਏ ਮਲੇਰੀਏ ਨਾਲ। ਮੈਂ ਐਸਡੀਐਮ ਸਾਹਿਬ ਕੋਲ ਵੀ ਪੇਸ਼ ਹੋਇਆ ਹਾਂ ਦੋ ਦਿਨ ਪਹਿਲਾਂ, ਕੋਈ ਰਿਜ਼ਲਟ ਨਹੀਂ ਮਿਲਿਆ ਇਹਦੀਆਂ ਸਾਨੂੰ। ਮੇਰੀ ਇਹੋ ਸਰਕਾਰ ਅੱਗੇ ਮੰਗ ਹੈ ਵੀ ਜਿਹੜੇ ਸਾਡੇ ਬੱਚੇ ਵੀ ਦੋ ਬਿਮਾਰ ਹੋਏ ਆ, ਉਹਨਾਂ ਨੂੰ ਵੀ ਬਣਦਾ ਮੁਆਵਜ਼ਾ ਦਿੱਤਾ ਜਾਵੇ ਤੇ ਜਿਹੜੀ ਆ ਗਲੀ ਇੱਕ ਜਲਦੀ ਤੋਂ ਜਲਦੀ, ਜਿੰਨੀ ਛੇਤੀ ਹੋ ਸਕਦੀ ਹੈ, ਭਾਵੇਂ ਸਰਕਾਰ ਨਹੀਂ ਕਮੇਟੀ ਕੋਲ ਪੈਸੇ ਹੈਗੇ, ਜੇ ਇਹਨਾਂ ਲੋਕਾਂ ਨੂੰ ਗੁੰਮਰਾਹ ਕੀਤਾ, ਸ਼ਦਾਈ ਬਣਾਇਆ ਲੋਕਾਂ ਨੂੰ, ਇਹ ਆਪਣੇ ਪੱਲਿਓਂ ਗਲੀ ਕੰਪਲੀਟ ਕਰਾ ਕੇ ਦੇਵੇ, ਜਿੱਦਾਂ ਮਰਜ਼ੀ ਕਰਾ ਕੇ ਦੇਵੇ।
ਹਾਂਜੀ, ਕੀ ਨਾਂ ਆ ਤੁਹਾਡਾ ਤੇ ਕੀ ਮੁਸ਼ਕਲ ਹੈ ਗਲੀ ਦੀ?
ਸਤਿ ਸ਼੍ਰੀ ਅਕਾਲ ਭਾਜੀ, ਮੇਰਾ ਨਾਮ ਮੋਨਿਕਾ ਹੈ। ਇਸ ਗਲੀ ਦੇ ਵਿੱਚ ਰਹਿੰਦੇ ਹਾਂ ਅਸੀਂ, ਰਹਿੰਦੇ ਕਾਫੀ ਟਾਈਮ ਹੋ ਗਿਆ ਹੈ। ਗਲੀ ਕਾਫੀ ਜ਼ਿਆਦਾ ਖਰਾਬ ਹੈ। ਅਸੀਂ ਇੰਨੀ ਐਪਲੀਕੇਸ਼ਨ ਦੇ ਚੁੱਕੇ ਹਾਂ, ਪੂਰਾ ਮਹੱਲਾ ਜਾ ਰਿਹਾ ਨਾਲ ਐਪਲੀਕੇਸ਼ਨ ਦੇਣ ਵਾਸਤੇ। ਹੁਣ ਜੇ ਇਲੈਕਸ਼ਨ ਆ ਰਹੇ ਆ, ਇਲੈਕਸ਼ਨ ਕੁਝ ਦਿਨ ਪਹਿਲਾਂ ਇੱਥੇ ਆਏ ਠੇਕੇਦਾਰ, ਦੇਖਿਆ ਕਿ ਗਲੀ ਸਾਡੀ ਬਣ ਜਾਏਗੀ, ਉਹਨਾਂ ਨੇ ਸਾਰੇ ਹੀ ਕੰਮ ਸ਼ੁਰੂ ਕਰਵਾ ਦਿੱਤਾ ਹੈ। ਵੋਟਾਂ ਤੋਂ ਦਸ ਦਿਨ ਪਹਿਲਾਂ ਮਤਲਬ ਉਹਨਾਂ ਨੇ ਮਿੱਟੀ ਪਵਾਤੀ, ਦੋ ਜਾਂ ਤਿੰਨ ਦਿਨ ਪਹਿਲਾਂ ਕਹਿ ਸਕਦੇ ਹਾਂ ਅਸੀਂ, ਹਨਾ, ਉਹਨਾਂ ਨੇ ਮਿੱਟੀ ਵਗੈਰਾ ਪਵਾਤੀ, ਤਿਆਰੀ ਕਰਵਾ ਦਿੱਤੀ ਹੈ। ਤੇ ਸਾਰੀ ਇਲੈਕ- ਜਿੰਨੀ ਵੋਟਾਂ ਸੀ ਸਾਰੀਆਂ ਅਸੀਂ ਉਸੇ ਪ- ਕੰਮ, ਅਹ ਪਾਣੀ ਪਾਰਟੀ ਨੂੰ ਕਿਹਾ, ਸਾਡਾ ਕੰਮ ਸ਼ੁਰੂ ਕੀਤਾ, ਗਲੀ ਦਾ ਸਾਡੀ ਸੁਣੀ ਗਈ, ਸਾਡੀ ਗਲੀ ਅਸੀਂ ਸੋਚ ਕੇ ਪਾਈਆਂ। ਪਰ ਜਿਸ ਦਿਨ ਇਲੈਕਸ਼ਨ ਹੋ ਗਏ, ਵੋਟਾਂ ਮਤਲਬ ਜਿ- ਕ- ਜਿ- ਜਿੱਤ ਗਏ, ਹਾਰ ਗਏ, ਰਿਜ਼ਲਟ ਆ ਗਏ, ਜਿਹੜੇ ਉਹਨਾਂ ਨੇ ਲਗਾਏ ਸੀ ਨਾ ਆਪਣੇ ਲੇਬਰ, ਉਹ ਸਾਰੇ ਆਪਣਾ ਸਮਾਨ ਲੈ ਕੇ ਚਲੇ ਗਏ। ਬਾਰਿਸ਼ ਹੋਈ, ਇਸ ਤੋਂ ਬਾਅਦ ਤੁਸੀਂ ਸਾਡੇ ਘਰਾਂ ਦਾ ਹਾਲ ਦੇਖੋ, ਇੰਨਾ ਇੰਨਾ ਸਮਾਨ ਦਾ ਨੁਕਸਾਨ ਹੋਇਆ ਕਿ ਪਾਣੀ ਘਰਾਂ 'ਚ ਚਲਾ ਗਿਆ ਹੈ। ਨਾਲੀਆਂ ਬੰਦ ਕਰਤੀਆਂ, ਬਲੋਕ ਹੋ ਗਏ ਸਾਰਾ ਕੁਛ ਹੀ, ਤੇ ਤਕਰੀਬਨ ਸਾਰੇ ਘਰਾਂ 'ਚ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ। ਤੇ ਤੁਸੀਂ ਦੇਖੋ ਸਾਡੀ ਗਲੀ 'ਚ ਤੇ ਮੱਛਰ ਇੰਨਾ ਜ਼ਿਆਦਾ ਕਿ ਬੱਚੇ ਬਿਮਾਰ ਡੇਂਗੂ ਨਾ ਹੋ ਸਕਦੇ ਹੈ, ਇੰਨੀ ਗੰਦਗੀ ਫੈਲ ਚੁੱਕੀ ਹੈ ਇੱਥੇ।
ਕੀ ਮੰਗ ਕਰਦੇ ਹੋ?
ਸਾਡੀ ਮੰਗ ਇਹੀ, ਜਿਹੜੀ ਹੁਣ ਸਰਕਾਰ ਬਣੀ ਹੈ ਤੇ ਸਾਡੇ ਅਹ, ਗਲੀ ਪੂਰੀ ਕੰਪਲੀਟ ਕੀਤੀ ਜਾਵੇ, ਪੱਕੀ ਗਲੀ ਕੀਤੀ ਜਾਵੇ, ਤੇ ਜਾਂ ਤਾਂ ਕਿ ਜੋ ਘਰਾਂ 'ਚ ਪਾਣੀ ਜਾ ਰਿਹਾ ਨੁਕਸਾਨ ਨਾ ਹੋਵੇ ਇਸ ਤਰ੍ਹਾਂ ਦਾ। ਤੇ ਸਾਨੂੰ ਪੂਰੀ ਉਮੀਦ ਹੈ ਕਿ ਤੁਸੀਂ ਸਾਡਾ ਘਰ ਜ਼ਰੂਰ ਸੁਣਵਾਈ ਸਾਡੀ ਹੋਏਗੀ।
ਕੀ ਨਾਂ ਤੁਹਾਡਾ?
ਵੀਰੋ।
ਕੀ ਹਾਲ ਹੈ ਤੁਹਾਡੀ ਗਲੀ ਦਾ ਜੀ?
ਮਾੜੇ।
ਕੀ ਹਾਲ ਕੀ ਆ, ਕਿੱਦਾਂ ਦੀ ਗਲੀ ਹੈ?
ਮੈਂ ਕਿਹਾ ਗੰਦੀਆਂ ਗਲੀਆਂ,
ਪਾਣੀ ਕੀ ਡੁੱਬਣ ਡਏ ਲੋਕੀ, ਹੋਰ ਕੀ ਆ।
ਬਿਮਾਰੀਆਂ ਫੈਲਦੀਆਂ?
ਹਾਂਜੀ, ਮੱਛਰ ਲੜਦਾ ਵਾਧੂ। ਕਈ ਦਿਨ ਹੋ ਗਏ ਨੇ ਗਏ ਨੇ ਵੀ ਅੱਜ ਆ ਕੇ ਭਲਕੇ ਆ ਕੇ, ਤਾਂ ਹੁਣ ਖਜ਼ਾਨੇ ਉਹਦੇ ਪੈਸੇ ਖਤਮ ਹੋ ਗਏ ਜੀ। ਆਹੀ ਖਜ਼ਾਨੇ ਨੂੰ ਮੈਂ ਤੇ ਆਖਿਆ ਵੀ ਆਪੇ ਪੈਸੇ ਪਾ ਕੇ ਤੇ ਆਪਾਂ ਗਲੀਆਂ ਬਣਾ ਲਈਏ।
ਕਿੰਨੇ ਦਿਨ ਪਹਿਲਾਂ ਸ਼ੁਰੂ ਹੋਈ ਸੀ ਇਹ?
ਹੈਂ, ਇੱਕ ਮਹੀਨਾ ਹੋ ਗਿਆ।
ਤੇ ਲੰਘਣਾ ਆਉਣਾ ਕਿੱਦਾਂ ਫਿਰ?
ਇਸ ਤਰ੍ਹਾਂ ਹੀ ਕਿ ਆਖਿਆ ਆਈ ਨਾ ਇਹਨੇ ਆ ਦੀ ਗੱਡੀ ਗੱਡੀ ਲੈ ਕੇ ਲੰਘਣ ਦਾ, ਗੱਡੀ ਤਿਲਕਦੀ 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 ਤੇ ਜਾ ਕੇ ਕਿਸੇ ਦੇ ਕੰਧ ਨਾਲ ਲੱਗੀ।
ਕੋਠਿਆਂ ਦਾ
ਮਾਂ ਇਸ ਤਰ੍ਹਾਂ ਕਿ ਵਿਚਾਰੇ ਐਂ ਤਾਂ ਲੱਤਾਂ ਚੁੱਕ ਚੁੱਕ ਕੇ ਪਹੁੰਚੇ।
ਬੱਚੇ ਕਿੱਦਾਂ ਫਿਰ ਲੰਘਦੇ ਇੱਥੋਂ ਸਕੂਲ ਜਾਣਾ ਹੁੰਦਾ ਸਵੇਰੇ? ਬੱਚੇ ਸਵੇਰੇ ਜਦੋਂ ਜਾਂਦੇ ਸਕੂਲ ਕਿੱਦਾਂ ਜਾਂਦੇ ਫਿਰ ਇਹਨਾਂ ਗਲੀਆਂ 'ਚ?
ਬੜੇ ਔਖੇ, ਬਹੁਤ ਔਖੇ, ਚਿੱਕੜ ਦੇ ਵਿੱਚੋਂ ਦੇ।
ਕੀ ਮੰਗ ਕਰਦੇ ਹੋ?
ਅਸੀਂ ਆਨੇ ਸਾਡੀਆਂ ਗਲੀਆਂ ਬਣਨ, ਸਾਨੂੰ ਕਹਿਣਾ ਕੀ ਲੱਗੇ।
ਕੀ ਨਾਂ ਆ ਤੇ ਕੀ ਮੁਸ਼ਕਲ ਹੈ ਗਲੀ ਦੀ?
ਭਾਈ, ਮੇਰਾ ਨਾਮ ਸੋਨੂ ਮਸੀਹ ਆ, ਵਾਰਡ ਨੰਬਰ ਇੱਕ, ਠੀਕ ਜੇ। ਇਹ ਵੀ ਵੋਟਾਂ ਦੇ ਮਸਲੇ 'ਚ ਦੋ ਦਿਨ ਪਹਿਲੋਂ ਵੋਟਾਂ ਦੇ ਚੱਕਰ ਵਿੱਚ ਕੰਮ ਸ਼ੁਰੂ ਕਰ ਕਰਾਤਾ ਮਿੱਟੀ ਸਟਾ ਦੀ, ਠੀਕ ਜੇ। ਨਹੀਂ ਪੈਸੇ ਕੋਲ ਤੁਹਾਡੇ ਕੋਲ ਤੇ ਤੁਸੀਂ ਨਾ ਕਰੋ। ਹੁਣ ਦੱਸੋ ਵੀ ਇਦਾਂ ਦਾ ਹਾਲਾਤ, ਇਹ ਬੰਦੇ ਕੋਈ ਬਾਹਰੋਂ ਜੰਗਲਾਂ 'ਚ ਥੋੜਾ ਆਏ ਆ ਤੇਰੇ ਇੱਥੇ ਜਿੱਥੇ ਰਹਿੰਦੇ ਪਏ ਆ। ਜਿੱਦਣ ਵੋਟਾਂ ਲੈਣੀਆਂ ਉਦੋਂ ਆਪਾਂ ਸਹੀ ਆ, ਹੁਣ ਜੰਗਲਾਂ 'ਚੋਂ ਆ ਗਏ ਆ, ਕੋਈ ਬਿਮਾਰੀ ਨਹੀਂ ਲੱਗਦੀ ਪਈ ਇਹਨਾਂ ਨੂੰ।
ਕਿਹਨੇ ਸ਼ੁਰੂ ਕਰਵਾਈ ਸੀ?
ਇਹ ਜੀ ਹੁਣ ਵਾਲੀ ਸਰਕਾਰ ਜਿਹੜੀ ਭਗਵੰਤ ਮਾਨ ਦੀ ਆਮ ਪਾਰਟੀ, ਉਹਨਾਂ ਕਰਵਾਈ ਹੈ ਸ਼ੁਰੂ।
ਪ੍ਰਧਾਨ ਸਾਹਿਬ ਆਏ ਇੱਥੇ?
ਹਾਂਜੀ, ਠੇਕੇਦਾਰ ਜੇ ਕੋਈ, ਮੈਂ ਤਾਂ ਜਾਣਦਾ ਨਹੀਂ ਜੀ ਉਹਨੂੰ।
ਕਿਹੜੇ ਪ੍ਰਧਾਨ?
ਠੇਕੇਦਾਰਾਂ ਸ਼ੁਰੂ ਕਰਾਤਾ, ਦੋ ਦਿਨ ਸਿਰਫ ਵੋਟਾਂ ਤੋਂ ਪਹਿਲੇ ਸ਼ੁਰੂ ਕੀਤਾ ਜੇ। ਹੂੰ, ਆਪ ਏਸੀਆਂ 'ਚ ਬੈਠੇ ਹੈਗੇ ਜੇ ਤੇ ਗਰੀਬ ਕਿੱਦਾਂ ਜਾਂਦੇ ਪਏ ਉਹਨਾਂ ਨੂੰ ਪੁੱਛੋ ਕਿੱਦਾਂ ਹਾਲਾਤ ਆ।
ਹਾਲ ਕੀ ਆ ਹੁਣ ਗਲੀ ਦਾ?
ਗਲੀ ਦਾ ਹਾਲਾਤ ਇਦਾਂ ਜੇ, ਜੁੱਤੀਆਂ ਲੋਕਾਂ ਸਿਰ ਉੱਪਰ ਰੱਖੀਆਂ ਹੁੰਦੀਆਂ ਜੇ, ਹੈਂ, ਤੇ ਫਿਰ ਲੰਘਦੇ ਜੇ। ਸਿੱਧੀ ਗੱਲ ਆ।
ਕੀ ਮੰਗ ਕਰਦੇ?
ਮੰਗ ਇਹੀ ਕਰਦੇ ਆ ਸਰ, ਜਾਂ ਤੇ ਕੰਮ ਸ਼ੁਰੂ ਨਾ ਕਰਾਂਦੇ, ਜੇ ਸ਼ੁਰੂ ਕਰਾਇਆ ਤੇ ਫਿਰ ਉਹਨੂੰ ਮਿਟਾਉਣਾ ਚਾਹੀਦਾ। ਕੋਈ ਵੀ ਸਰਕਾਰ ਹੋਵੇ, ਆਪਾਂ ਇਹ ਨਹੀਂ ਕਹਿੰਦੇ। ਠੀਕ ਜੇ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ? ਇੱਕ ਨੰਬਰ ਗਲੀ ਦੇ ਵਿੱਚ ਕਾਫੀ ਚਿੱਕੜ ਦਿਖ ਰਿਹਾ, ਜਿਸ ਲੋਕ ਪਰੇਸ਼ਾਨ ਹੋ ਰਹੇ ਨੇ, ਕੰਮ ਵੀ ਬੰਦ ਹੋ ਗਿਆ ਕਰੇ।
ਦੇਖੋ ਜੀ, ਜੋ ਵਾਰਡ ਨੰਬਰ ਇੱਕ ਦੇ ਵਿੱਚ ਸਾਡਾ ਕੰਮ ਜਿਹੜਾ ਚੱਲ ਰਿਹਾ ਸੀ, ਜਿਹਦੇ ਵਿੱਚ ਜੀਆਰਡੀ ਵਾਲੀ ਸਾਈਡ ਤੋਂ ਉਹ ਉਹ ਗਲੀ ਜਿਹੜੀ ਹੈ ਉਹ ਮੁਕੰਮਲ ਕਰ ਲਈ ਗਈ ਹੈ ਔਰ ਇੱਥੇ ਵੀ ਜਿਹੜਾ ਵਿਕਾਸ ਦੇ ਕਾਰਜ ਚੱਲ ਰਹੇ ਔਰ ਇੱਥੇ ਜਿਹੜਾ ਵਿਕਾ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਗਲੀ ਦਾ ਕੰਮ ਬੰਦ ਹੋ ਗਿਆ, ਬਰਸਾਤ ਹੋਣ ਕਾਰਨ ਮੌਸਮ ਕੁਦਰਤ ਦੇ ਅੱਗੇ ਤਾਂ ਕਿਸੇ ਦਾ ਜ਼ੋਰ ਨਹੀਂ ਆ। ਕਾਫੀ ਬਰਸਾਤ ਹੋਈ, ਬਰਸਾਤ ਕਰਕੇ ਜਿਹੜਾ ਇਹ ਕੰਮ ਜਿਹੜਾ ਰੁਕਿਆ ਸੀ ਔਰ ਬਹੁਤ ਜਲਦ ਜਿਹੜਾ ਇਹ ਵਾਰਡ ਨੰਬਰ ਇੱਕ ਦਾ ਜਿਹੜਾ ਵਿਕਾਸ ਦੇ ਕਾਰਜ ਨੇ ਉਹ ਵੀ ਮੁਕੰਮਲ ਕਰ ਲਏ ਜਾਣਗੇ।
ਪਰ ਉੱਥੇ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਇਹ ਇਲੈਕਸ਼ਨ ਦੇ ਸਮੇਂ ਜਿਹੜੀ ਇਹ ਸ਼ੁਰੂਆਤ ਕੀਤੀ ਗਈ ਸੀ, ਪਰ ਉਹਦੇ ਵਿੱਚ ਬਾਅਦ ਵਿੱਚ ਜਿਹੜਾ ਕੰਮ ਹੈ, ਰਿਜ਼ਲਟ ਤੋਂ ਬਾਅਦ ਜਿਹੜਾ ਕੰਮ ਬੰਦ ਕਰ ਦਿੱਤਾ ਗਿਆ।
ਦੇਖੋ ਜੀ, ਐਸੀ ਕੋਈ ਗੱਲ ਨਹੀਂ, ਤੁਹਾਡੇ ਸਾਹਮਣੇ ਹੈ ਬਾਥਰੂਮਸ ਦਾ ਕੰਮ ਜਿਹੜਾ ਮੁਕੰਮਲ ਕਰ ਲਏ ਗਏ ਨੇ ਔਰ ਬਾਈਪਾਸਾਂ ਦੇ ਕੰਮ ਮੁਕੰਮਲ ਕਰ ਲਏ ਗਏ ਨੇ ਔਰ ਹੋਰ ਵੀ ਸਾਡੇ ਵਿਕਾਸ ਦੇ ਕਾਰਜ ajnala ਸ਼ਹਿਰ ਦੇ ਵਿੱਚ ਨਿਰੰਤਰ ਲਗਾਤਾਰ ਜਾਰੀ ਨੇ ਔਰ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਸਾਹਿਬ ਦੇ ਯੋਗ ਦਿਸ਼ਾ ਨਿਰਦੇਸ਼ਾਂ ਹੇਠ ਇਹ ਜਿਹੜੇ ਵਿਕਾਸ ਦੇ ਕਾਰਜ ਨੇ ਬਹੁਤ ਜਲਦ ਮੁਕੰਮਲ ਕਰ ਲਏ ਜਾਣਗੇ।
ਵਿਰੋਧੀ ਪਾਰਟੀ ਦੇ ਐਮਸੀ ਦੇ ਪੋਤਰੇ ਜਿਹੜੇ, ਉਹਨਾਂ ਵੱਲੋਂ ਜਿਹੜਾ ਇਹ ਆਰੋਪ ਲਾਏ ਗਏ ਆ ਕਿ ਇਹ ਲਗਾਤਾਰ ਇਸ ਚੀਜ਼ ਦੇ ਉੱਤੇ ਕਿਹਾ ਜਾ ਰਿਹਾ ਕਿ ਸਾਡੇ ਕੋਲ ਬਜਟ ਨਹੀਂ ਹੈਗਾ, ਤਾਂ ਕੰਮ ਬੰਦ ਕੀਤਾ।
ਉਹ ਸਰ ਛੱਡੋ ਤੁਸੀਂ।
ਇਹੋ ਜਿਹੇ ਜਾਅਲੀ ਬੰਦਿਆਂ ਦਾ ਕੀ ਵਰਸ਼ਨ ਦਿਓਗੇ ਤੁਸੀਂ? ਇਹ ਜਿਹੜੇ ਲੋਕ ਆਪ ਸ਼ਹਿਰ ਦੇ ਵਿਕਾਸ ਲਈ ਸੁਹਿਰਦ ਨਹੀਂ ਆ, ਕਿਸੇ ਮੀਟਿੰਗ ਦਾ ਹਿੱਸਾ ਨਹੀਂ ਬਣਦੇ, ਉਸੇ ਲੜੀ ਦੇ ਤਹਿਤ ਹੀ ਇੱਕ ਇਹਨਾਂ ਦੇ ਸਾਥੀ ਦੀ ਛੁੱਟੀ ਹੋ ਗਈ। ਔਰ ਇਹ ਲੋਕ ਵਿਕਾਸ ਵਾਸਤੇ ਨਹੀਂ, ਇਹ ਸਿਰਫ ਆਪਣੇ ਲੀਡਰਾਂ ਨੂੰ ਖੁਸ਼ ਕਰਨ ਵਾਸਤੇ ਐਸੇ ਜਿਹੜੇ ਹਾਲਾਤ ਪੈਦਾ ਕਰਦੇ ਨੇ, ਪਰ ਲੋਕ ਜਾਣਦੇ ਨੇ। ਅਸੀਂ ਧੰਨਵਾਦੀ ਹਾਂ ਸਮੂਹ ਸ਼ਹਿਰ ਵਾਸੀਆਂ ਦੇ ਔਰ ਮੇਰਾ ਸਿਰ ਝੁਕਦਾ ਹੈ ਸਰਦਾਰ ਸ- ਸਮੂਹ ਸ਼ਹਿਰ ਵਾਸੀਆਂ ਅੱਗੇ ਕਿ ਜਿਨ੍ਹਾਂ ਨੇ ਸਾਨੂੰ ਵੱਡੀ ਲੀਡ ਦੇ ਵਿੱਚ ajnala ਸ਼ਹਿਰ ਜਿਤਾ ਕੇ ਦਿੱਤਾ ਹੈ। ਔਰ ਅਸੀਂ ਵਚਨਬੱਧ ਹਾਂ ਇਸ ਚੀਜ਼ ਦੇ ਕਿ ਸ਼ਹਿਰ ਦਾ ਕੋਈ ਵੀ ਕੋਨਾ ਜਿਹੜਾ ਉਹ ਕੱਚਾ ਨਹੀਂ ਰਹਿਣ ਦਿਆਂਗੇ। ਆਉਂਦੇ ਦਿਨਾਂ ਦੇ ਵਿੱਚ ਇਹ ਵਾਰਡ ਨੰਬਰ ਇੱਕ ਹੀ ਨਹੀਂ, ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਵਾਰਡਾਂ ਦੇ ਕੰਮ ਜਿਹੜੇ ਆ ਉਹ ਮੁਕੰਮਲ ਕਰ ਲਏ ਜਾਣਗੇ। ਔਰ ਜਿੱਥੋਂ ਤੱਕ ਫੰਡਸ ਦੀ ਗੱਲ ਹੈ, ਕੋਈ ਕਮੀ ਨਹੀਂ ਹੈ। ਸਰਦਾਰ ਕੁਲਦੀਪ ਸਿੰਘ ਧਾਰੀਵਾਲ ਸਾਹਿਬ ਜੋ ਆਪ ਸਾਡੇ ਸ਼ਹਿਰ ਵਾਸਤੇ ਸੁਹਿਰਦ ਨੇ, ਉਹ ਲਗਾਤਾਰ ਫੰਡਸ ਜਿਹੜੇ ਆ ਉਹ ਸਾਨੂੰ ਪ੍ਰੋਵਾਈਡ ਕਰ ਰਹੇ ਨੇ। ਐਸੀ ਕੋਈ ਮੁਸ਼ਕਲ ਪੇਸ਼ ਨਹੀਂ ਆ ਰਹੀ।
ਮਹੱਲੇ ਵਾਲਿਆਂ ਦੀ ਮੰਗ ਹੈ ਕਿ ਇੱਥੇ ਲੋਕ ਬਿਮਾਰ ਹੋ ਰਹੇ ਨੇ, ਕਦ ਤੱਕ ਕੰਮ ਸ਼ੁਰੂ ਹੋ ਜਾਏਗਾ?
ਬਹੁਤ ਜਲਦ। ਆ ਤੁਸੀਂ ਦੇਖੋ ਕਿ ਮੌਸਮ ਦੇ ਅੱਗੇ, ਕੁਦਰਤ ਅੱਗੇ ਕੋਈ ਜ਼ੋਰ ਨਹੀਂ ਕਿ ਬਰਸਾਤ ਹੋਣ ਕਰਕੇ ਜਿਹੜਾ ਸੀ ਉਹ ਕੰਮ ਥੋੜੇ ਦਿਨਾਂ ਵਾਸਤੇ ਰੁਕਿਆ ਸੀ। ਆਉਂਦੇ ਦਿਨਾਂ ਦੇ ਵਿੱਚ ਬਹੁਤ ਜਲਦ ਜਿਹੜਾ ਉਹੀ ਕੰਮ ਜਿਹੜਾ ਉਹ ਸ਼ੁਰੂ ਹੋ ਜਾਣਗੇ।